ਤੇ ਕਲਗੀਧਰ ਪਾਤਸ਼ਾਹ ਨੇ ਫਿਰ ਬਚਨ ਕੀਤਾ, ਕਹਿੰਦੇ ਪਿਆਰੇ ਦਇਆ ਸਿੰਘ ਜੀ, ਧਰਮ ਜ਼ਬਰਦਸਤੀ ਨਹੀਂ ਅਪਣਾਇਆ ਜਾਂਦਾ ਜਾਂ ਦਿੱਤਾ ਜਾਂਦਾ। ਸ਼ਬਦ ਨੂੰ ਬੜੇ ਗੌਰ ਨਾਲ ਸਮਝਿਓ, ਮੈਂ ਕਿਸੇ ਧਰਮ ਦੀ ਮੁਖਾਲਫਤ ਜਾਂ ਵਿਰੋਧਤਾ ਨਹੀਂ ਕਰਦਾ, ਮੈਂ ਕੇਵਲ ਇੱਕ ਬੇਨਤੀ ਕਰਨ ਲੱਗਿਆ। ਜਿਹੜਾ ਅੱਜ ਸਾਡੇ 'ਚ ਭੁਲੇਖਾ ਨਾ, ਲੋਕ ਫੇਸਬੁੱਕ ਤੇ ਲਾਈਵ ਹੋ ਕੇ ਮੀਡੀਏ 'ਚ ਆ ਕੇ ਆਪਣੇ ਕੇਸ ਕੱਟ ਕੇ ਕਹਿੰਦੇ ਐ ਮੈਨੂੰ ਸਿੱਖੀ 'ਚੋਂ ਕੁਛ ਨਹੀਂ ਮਿਲਿਆ, ਮੈਂ ਤਾਂ ਧਰਮ ਬਦਲਣ ਲੱਗਾ, ਨਹੀਂ ਤਾਂ ਮੇਰੀ ਮਦਦ ਕਰੋ। ਸਿੱਖੀ ਕਿਤੇ ਲਾਲਚ ਦੇ ਕੇ ਦਿੱਤੀ ਸੀ ਗੁਰੂ ਨੇ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਸਿੱਖੀ ਤਾਂ ਸਿਰਾਂ ਦੀ ਪਰਖ ਲੈ ਕੇ ਫੇਰ ਮਿਲੀ ਐ। ਇਹ ਕੋਈ ਗੁੱਡੇ ਗੁੱਡੀ ਦਾ ਖੇਡ ਥੋੜ੍ਹੋ ਹੈ ਵੀ ਕੋਈ ਲਾਲਚ ਦੇ ਕੇ ਤੁਹਾਨੂੰ ਸਿੱਖੀ ਦਿੱਤੀ ਜਾਵੇ। ਨਾ ਲਾਲਚ ਦੇ ਕੇ ਗੁਰੂ ਨੇ ਸਿੱਖੀ ਦਿੱਤੀ। ਮਹਾਰਾਜ ਨੇ ਖੜ ਕੇ ਅਨੰਦਪੁਰ ਸਾਹਿਬ ਕਿਹਾ ਸੀ ਤੁਹਾਡੇ ਨੇੜੇ ਹੈ, ਆਪਣੇ ਬਹੁਤੇ ਦੂਰ ਨਹੀਂ, ਵੀ ਇੱਕ ਸਿਰ ਦੀ ਲੋੜ ਹੈ, ਜਿਹੜਾ ਮਰਜ਼ੀ ਆ ਜਾਓ। ਤੇ ਜੇ ਜ਼ਬਰਦਸਤੀ ਥੋਪਣਾ ਹੁੰਦਾ, ਮੋਹਰਿਓਂ ਫੜਦੇ ਫੜ ਕੇ ਸਟੇਜ ਤੇ ਚਾੜ੍ਹ ਲੈਂਦੇ ਤਾਂ ਸਿਰ ਲਾਹ ਕੇ ਪਰੇ ਮਾਰਦੇ, ਇਦਾਂ ਤਾਂ ਨਹੀਂ ਕੀਤਾ। 80,000 ਦੇ ਇਕੱਠ 'ਚ ਕਿਹਾ ਇੱਕ ਸਿਰ ਚਾਹੀਦਾ, ਤੇ ਜਦੋਂ ਤੱਕ ਪੰਜਵਾਂ ਸਿਰ ਆਇਆ ਉਦੋਂ ਤੱਕ ਗਿਣਤੀ ਵੀ 2-2,500 ਰਹਿ ਗਈ ਸੀ 80,000 ਚੋਂ। ਲੋਕ ਚੱਪਲਾਂ ਵੀ ਛੱਡ ਗਏ, ਲੰਗਰ ਖਾਣੀ ਜਾਤ ਸਾਡੇ ਵਰਗੀ, ਕਹਿੰਦੇ ਚੱਪਲਾਂ ਨਵੀਆਂ ਲੈ ਲਾਂਗੇ, ਬਾਬਾ ਸਿਰ ਵੱਢਣ ਲੱਗ ਗਿਆ, ਪਤਾ ਨਹੀਂ ਕੀ ਹੋਇਆ। ਜੇ ਜ਼ਬਰਦਸਤੀ ਸਿੱਖੀ ਦੇਣੀ ਹੁੰਦੀ ਜਾਂ ਲਾਲਚ ਦੇ ਕੇ ਦੇਣੀ ਹੁੰਦੀ ਤੇ ਮਹਾਰਾਜ ਸਟੇਜ ਤੋਂ ਕਹਿੰਦੇ ਭਾਈ ਤੁਹਾਨੂੰ ਇੰਨੀਆਂ ਮੋਹਰਾਂ ਦਿਆਂਗੇ ਅੰਮ੍ਰਿਤ ਛਕ ਲਓ, ਕਰ ਨਹੀਂ ਸੀ ਸਕਦੇ। ਮਹਾਰਾਜ ਨੇ ਜਦੋਂ ਕਿਹਾ ਕਿ ਇੱਕ ਸਿਰ ਚਾਹੀਦਾ, 80,000 ਚੋਂ ਪਹਿਲਾਂ ਤੀਜੇ ਬਚਨ ਤੇ ਪਿਆਰੇ ਦਇਆ ਸਿੰਘ ਜੀ ਉੱਠੇ। ਮਹਾਰਾਜ ਕਹਿੰਦੇ ਪਹਿਲੇ ਤੇ ਨਹੀਂ ਆਇਆ। ਕਹਿੰਦੇ ਜੀ ਉਦੋਂ ਸਰੀਰ ਨਾਲ ਪਿਆਰ ਸੀ। ਫਿਰ ਤੁਸੀਂ ਦੂਜਾ ਬਚਨ ਕੀਤਾ, ਫਿਰ ਜਦੋਂ ਤੀਜਾ ਕੀਤਾ ਮੈਂ ਸੋਚਿਆ ਮਨਾ ਜੇ ਗੁਰੂ ਦੀ ਕਿਰਪਾਨ ਨਾਲ ਮਰਾਂਗੇ ਤੇ ਸੱਚਖੰਡ ਜਾਉਂਗੇ, ਜੇ ਗੁਰੂ ਸਿਰ ਵੱਢ ਵੀ ਦੇਵੇ, ਜੇ ਮਰ ਵੀ ਜਾਵਾਂ ਤੇ ਮੈਨੂੰ ਤੰਗੀ ਨਾ ਹੋਵੇ, ਇਹ ਤਾਂ ਗੁਰੂ ਦੇ ਹੱਥੋਂ ਮੈਂ ਬਖਸ਼ਿਆ ਜਾਵਾਂਗਾ। ਇਹ ਸੋਚ ਕੇ ਆਇਆ ਵੀ ਮਰਨਾ ਤੇ ਇੱਕ ਦਿਨ ਹੈ ਹੀ। ਪਹਿਲਾਂ ਦਇਆ ਰਾਮ ਜੀ ਆਏ, ਫਿਰ ਧਰਮਚੰਦ ਜੀ ਆਏ, ਫਿਰ ਹਿੰਮਤ ਰਾਏ ਆਏ, ਫਿਰ ਮੋਹਕਮ ਚੰਦ ਆਏ, ਫਿਰ ਸਾਹਿਬ ਚੰਦ ਜੀ ਆਏ। ਹਰ ਵਾਰ ਕਹਿੰਦੇ ਸੀ ਮਹਾਰਾਜ ਇੱਕ ਸਿਰ ਚਾਹੀਦਾ, ਲਾਲਚ ਦੇ ਕੇ ਨਹੀਂ ਸੀ ਕਹਿੰਦੇ, ਨੰਗੀ ਤਲਵਾਰ ਖੂਨ ਨਾਲ ਲਿਬੜੀ ਸਟੇਜ ਤੇ ਖੜ ਕੇ ਕਹਿੰਦੇ ਸੀ ਇੱਕ ਸਿਰ ਹੋਰ ਚਾਹੀਦਾ। ਤੇ ਤੁਸੀਂ ਅਸੀਂ ਕੀ ਸਮਝਦੇ ਹਾਂ ਵੀ ਸਿੱਖੀ ਕੋਈ ਲਾਲਚ ਕਰਕੇ ਦਿੱਤੀ ਜਾਂਦੀ ਹੈ? ਆਖੋ ਸਤਨਾਮ।
ਸ੍ਰੀ ਵਾਹਿਗੁਰੂ ਜੀ।
ਤੇ ਮੈਂ ਇਹ ਵੀ ਬੇਨਤੀ ਗੁਰੂ ਤੇ ਭਰੋਸਾ ਰੱਖ ਕੇ ਕਰਦਾ ਵੀ ਕੁਛ ਨਹੀਂ ਹੁੰਦਾ ਸਿੱਖੀ ਨੂੰ। ਕਈ ਸਾਡੇ ਪ੍ਰਚਾਰਕ, ਕਈ ਸਾਡੇ ਲੋਕ ਕਹਿਣਗੇ ਸਿੱਖੀ ਤਾਂ ਖਤਮ ਹੋ ਜਾਣੀ ਹੈ, ਸਿੱਖੀ ਮੁੱਕ ਜਾਣੀ ਹੈ, ਕਿਵੇਂ ਮੁਕਾ ਲੂਗਾ ਕੋਈ? ਜਹਾਂਗੀਰ ਨੇ ਮੁਕਾ ਲਈ, ਔਰੰਗਜ਼ੇਬ ਨੇ ਮੁਕਾ ਲਈ, ਫਰੁੱਖਸੀਅਰ ਨੇ ਮੁਕਾ ਲਈ, ਜਿਨ ਬੰਦਾ ਸਿੰਘ ਬਹਾਦਰ ਜੀ ਨੂੰ ਕੈਦ ਕਰਵਾਇਆ ਕੱਥੂ ਨੰਗਲ ਦੀ ਗੜ੍ਹੀ ਚੋਂ।
ਤੇ ਜਦੋਂ ਉਹਨਾਂ ਨੂੰ ਕੈਦ ਕਰਵਾ ਕੇ ਪਿੰਜਰੇ 'ਚ ਪਾ ਕੇ ਤੇ ਹਾਥੀ ਤੇ ਬਿਠਾਇਆ, ਤੇ ਗੁਰਮੁਖੋ ਸਭ ਤੋਂ ਅੱਗੇ ਜਦੋਂ ਜਲੂਸ ਗਿਆ ਨਾ ਦਿੱਲੀ ਨੂੰ, ਲਾਹੌਰ ਤੋਂ ਚੱਲ ਕੇ, ਕੱਥੂ ਨੰਗਲ ਦੀ ਗੜ੍ਹੀ ਤੋਂ ਚੱਲ ਕੇ, ਤੇ ਸਭ ਤੋਂ ਅੱਗੇ ਮੁਗਲਾਂ ਨੇ ਨੇਜਿਆਂ ਤੇ ਬਿੱਲੀਆਂ ਦੇ ਸਿਰ ਵੱਢ ਕੇ ਟੰਗੇ ਸੀ ਵੀ ਸਿੱਖ ਤਾਂ ਛੱਡੋ, ਅਸੀਂ ਪੰਜਾਬ 'ਚ ਬਿੱਲੀ ਵੀ ਕੋਈ ਨਹੀਂ ਛੱਡੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਫਿਰ ਮੁੱਕ ਗਏ। ਇਹ ਬੂਟਾ ਗੁਰੂ ਨਾਨਕ ਦੇਵ ਮਹਾਰਾਜ ਨੇ ਲਾਇਆ, ਇਹਨੂੰ ਖੂਨ ਦਸਵੇਂ ਪਾਤਸ਼ਾਹ ਦੇ ਚਾਰੇ ਪੁੱਤਰਾਂ ਨੇ ਪਾਇਆ, ਉਹਨੂੰ ਸਿੰਜਿਆ। ਇਹ ਬੂਟਾ ਕਦੇ ਵੀ ਕੁਮਲਾਉਂਦਾ ਨਹੀਂ, ਇਹ ਬੂਟਾ ਕਦੇ ਵੀ ਮੁੱਕਦਾ ਨਹੀਂ। ਹਾਂ, ਵੱਧ ਘੱਟ ਗਿਣਤੀ ਸਮੇਂ ਦੇ ਹਿਸਾਬ ਨਾਲ ਚੱਲਦੀ ਰਹਿੰਦੀ ਹੈ, ਕਦੇ ਵੱਧ ਗਏ, ਕਦੇ ਘਟ ਗਏ, ਕਦੇ ਵੱਧ ਗਏ। ਇਸੇ ਕਰਕੇ ਵਾਧਾ ਘੱਟ ਹੁੰਦਾ ਕਿਉਂਕਿ ਇੱਥੇ ਲਾਲਚ ਕੋਈ ਨਹੀਂ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਤੇ ਸਾਬਣ ਦਾ ਲਾਲਚ ਦੇ ਕੇ ਤੁਸੀਂ ਧਰਮ ਬਦਲਾ ਲਓ, ਦਾਲ ਚੌਲ ਦਾ ਲਾਲਚ ਦੇ ਕੇ ਤੁਸੀਂ ਧਰਮ ਬਦਲਾ ਲਓ, ਜਿਹੜੇ ਜੰਮੇ ਧਰਮ ਦੇ ਨਹੀਂ ਬਣੇ ਉਹ ਦੂਜੇ ਦੇ ਕਿਵੇਂ ਬਣ ਜਾਣਗੇ? ਇੱਕ ਬੇਨਤੀ ਹੋਰ ਕਰਦਾ ਕਿ ਜਿਹੜਾ ਮਰਜ਼ੀ ਕੋਈ ਕਿਸੇ ਧਰਮ 'ਚ ਜਾਵੇ, ਕੋਈ ਸਿੱਖੀ ਚ ਆਵੇ, ਕੋਈ ਮਨਾਹੀ ਨਹੀਂ, ਆਪਣੀ ਇੱਛਾ ਹੈ। ਪਰ ਕਲਗੀਧਰ ਪਾਤਸ਼ਾਹ ਨੇ ਕਿਹਾ ਜਿਹੜਾ ਸਿੱਖ ਬਣਦਾ ਹੈ, ਭਾਵ ਜਿਹੜਾ ਅੰਮ੍ਰਿਤਧਾਰੀ ਹੋ ਜਾਂਦਾ, ਜਿਹੜਾ ਸਿੱਖੀ ਵਿੱਚ ਆ ਜਾਂਦਾ ਹੈ, ਸਿੱਖੀ 'ਚ ਦਾਖਲਾ ਲੈ ਲੈਂਦਾ ਹੈ, ਉਹਦੇ ਨਾਮ ਦੇ ਨਾਲ ਸਿੰਘ ਤੇ ਬੀਬੀ ਦੇ ਨਾਮ ਨਾਲ ਕੌਰ ਲੱਗਣਾ ਅਤੀ ਜ਼ਰੂਰੀ ਹੈ। ਬੇਨਤੀ ਨੂੰ ਧਿਆਨ ਨਾਲ ਸਮਝਿਓ। ਸਿੰਘ ਸ਼ਬਦ ਸਿੱਖ ਵਾਸਤੇ ਜ਼ਰੂਰੀ ਹੈ, ਜਦੋਂ ਸਿੱਖ ਬਣ ਗਿਆ, ਸਿੰਘ ਬਣ ਗਿਆ, ਤੇ ਬੀਬੀ ਵਾਸਤੇ ਕੌਰ। ਹੁਣ ਇਹ ਗੁਰੂ ਨੇ ਦਿੱਤਾ ਹੈ ਨਾ ਜੀ, ਸਿੰਘ ਸ਼ੇਰ ਨੂੰ ਕਹਿੰਦੇ ਨੇ, ਕੌਰ ਕੁੰਵਰ ਨੂੰ ਕਹਿੰਦੇ ਨੇ, ਰਾਜੇ ਨੂੰ ਕਹਿੰਦੇ ਨੇ। ਤੇ ਸਾਡਾ ਆਪਣਾ ਫਰਜ਼ ਬਣਦਾ ਹੈ ਜਦੋਂ ਇਸ ਪਾਸਿਓਂ ਕਿਸੇ ਦੂਜੇ ਥਾਂ ਜਾਣਾ ਤੇ ਸਿੰਘ ਕੌਰ ਛੱਡ ਕੇ ਜਾਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇੱਥੇ ਮੈਂ ਪਾਸਟਰ ਵੀਰ ਵੀ ਦੇਖੇ ਜਿਹੜੇ ਸਿੰਘ ਨੇ, ਨਾਮ ਉਹਨਾਂ ਦਾ ਸਿੰਘ ਹੈ, ਹੈ ਪਾਸਟਰ ਨੇ। ਧਰਮ ਨਹੀਂ ਬਦਲਾਇਆ ਜਾ ਰਿਹਾ। ਹੋਰ ਵੀ ਤਾਂ ਇੰਨੀਆਂ ਸਟੇਟਾਂ ਹੈਗੀਆਂ ਨੇ, ਬੰਗਾਲ ਹੈ, ਤੇਲੰਗਾਨਾ ਹੈ, ਬੜੀਆਂ ਸਟੇਟਾਂ ਹੈਗੀਆਂ ਨੇ, ਪਰ ਕਿਤੇ ਸੁਣਿਆ ਵੀ ਉੱਥੇ ਬਹੁਤ ਵੱਡਾ ਇਕੱਠ ਕਿਸੇ ਨੇ ਕੀਤਾ? ਪੰਜਾਬ 'ਚ ਕੀਤਾ। ਕਿਉਂ ਕੀਤਾ? ਉਹ ਇਸ ਕਰਕੇ ਕੀਤਾ ਵੀ ਪੰਜਾਬ ਦੀ ਸਿੱਖੀ ਨੂੰ, ਪੰਜਾਬ ਦੀ ਦਸਤਾਰ ਨੂੰ ਜਦੋਂ ਗੋਤਾ ਦਿੱਤਾ ਜਾਂਦਾ ਨਾ ਪਾਣੀ 'ਚ, ਇਹ ਦਿਖਾਇਆ ਜਾਂਦਾ ਹੈ ਵੀ ਸਿੱਖਾਂ ਨੂੰ ਅਸੀਂ ਆਪਣੇ ਨਾਲ ਜੋੜ ਲਿਆ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਇਹ ਤਾਂ ਸਾਡੀ ਕੌਮ ਦੇ ਆਗੂਆਂ ਨੂੰ, ਜਥੇਦਾਰ ਸਾਹਿਬਾਨਾਂ ਨੂੰ ਇਹ ਚਾਹੀਦਾ ਕਿ ਹੁਕਮਨਾਮਾ ਸਭ ਜਾਰੀ ਕਰ ਦੇਣ ਵੀ ਜਿੱਧਰ ਮਰਜ਼ੀ ਭਾਈ ਧਰਮ 'ਚ ਜਾਓ, ਸਿੰਘ ਤੇ ਪੱਗ ਛੱਡ ਕੇ ਜਾਓ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਫਿਰ ਉਦਾਂ ਦੇ ਰੱਖੋ ਨਾ।
ਜੇ ਮੁਸਲਮਾਨ ਧਰਮ 'ਚ ਬਣਨਾ, ਕੋਈ ਮੁਹੰਮਦ ਰੱਖੋ ਆਪਣਾ ਨਾਮ, ਜਾਵੇਦ ਰੱਖੋ ਆਪਣਾ ਨਾਮ, ਅਖਤਰ ਰੱਖੋ ਆਪਣਾ ਨਾਮ। ਜੇ ਤੁਸੀਂ ਕ੍ਰਿਸਚਨ ਧਰਮ 'ਚ ਜਾਣਾ ਤੇ ਨਈਅਰ ਅਈਅਰ ਰੱਖੋ ਨਾ ਇਦਾਂ ਦੇ ਨਾਮ। ਫਿਰ ਸਿੰਘ ਕਿਉਂ ਨਾਲ ਜੁੜਿਆ, ਕੌਰ ਕਿਉਂ ਨਾਲ ਜੁੜਿਆ? ਬੇਨਤੀ ਹੈ ਤੁਹਾਡੇ ਚਰਨਾਂ 'ਚ, ਇਹ ਨਾ ਦੁੱਖ ਮਨਾਇਆ ਕਰੋ ਵੀ ਫਲਾਨਿਆਂ ਦੀ ਗਿਣਤੀ ਬਹੁਤ ਵੱਧ ਗਈ, ਉਹਨਾਂ ਨੇ ਬੜਾ ਵੱਡਾ ਇਕੱਠ ਕਰ ਲਿਆ। ਹਰ ਕਿਸੇ ਦਾ ਹੱਕ ਹੁੰਦਾ ਹੈ। ਜੇ ਕੋਈ ਇਹ ਕਹਿ ਕੇ ਜਾਂਦਾ ਵੀ ਮੈਂ ਸਿੱਖੀ ਤਾਂ ਛੱਡਣ ਲੱਗਾ, ਮੈਨੂੰ ਕੁਝ ਮਿਲਿਆ ਨਹੀਂ, ਮੇਰੀ ਬਾਂਹ ਨਹੀਂ ਫੜੀ, ਉਹ ਬੇਨਤੀ ਹੈ ਤੁਹਾਨੂੰ ਵੀ ਸਿੱਖੀ ਕਿਸੇ ਦੇ ਲਾਲਚ ਨਾਲ ਨਹੀਂ ਮਿਲਦੀ। ਵੀ ਅਸੀਂ ਤੁਹਾਨੂੰ ਪੈਸੇ ਦੇਵਾਂਗੇ, ਤੁਸੀਂ ਸਿੱਖੀ ਸਾਂਭੀ ਰੱਖੋ। ਕਿੰਨਾ ਕੁ ਚਿਰ ਸਾਂਭੀ ਰੱਖੋ? ਜਦੋਂ ਤੁਹਾਡੀ ਕਿਸ਼ਤ ਜਾਣੋਂ ਹਟ ਜਾਊ, ਅਗਲਾ ਕੇਸ ਕਟਾ ਦੂ। ਫਿਰ ਇਹਦੇ ਨਾਲੋਂ ਚੰਗਾ ਨਹੀਂ ਬਣੇ ਹੀ ਉਹ ਜਿਹੜਾ ਪਰਪੱਕ ਰਹਿ ਸਕਦਾ। ਉਹ ਤਾਂ ਰਿਚਾਰਜ ਹੈ, ਤੁਹਾਡੇ ਫੋਨ ਵਾਂਗੂ ਹੈ। ਮਹੀਨੇ 2 ਮਹੀਨਿਆਂ ਬਾਅਦ ਰਿਚਾਰਜ ਕਰਾ ਲਓ, ਗੱਲ ਕਰ ਲਓ, ਨਹੀਂ ਕਰਾਉਂਦੇ ਤੇ ਬੰਦ ਹੋ ਜਾਊਗਾ। ਇਦਾਂ ਹੀ ਹੈ ਵੀ ਜਿੰਨਾ ਚਿਰ ਦਾਲਾਂ ਸਬਜ਼ੀਆਂ ਤੇ ਪੈਸੇ ਦਿੰਦੇ ਰਹੋ ਤੇ ਧਰਮੀ ਬਣੇ ਰਹਾਂਗੇ, ਜਦੋਂ ਛੱਡ ਦਿਆਂਗੇ ਦੇਣਾ ਉਦੋਂ ਧਰਮ ਛੱਡ ਦਾਂਗੇ। ਸਾਡਾ ਤਾਂ ਸੌਖਾ ਕੰਮ ਹੈ, ਇਹ ਤਾਂ ਖਰੀਦਦਾਰੀ ਹੈ, ਇਹ ਧਰਮੀ ਬਣਨਾ ਨਹੀਂ। ਸੋ ਇਸ ਕਰਕੇ ਧਰਮ ਕਿਸੇ ਵਿੱਚ ਵੀ ਚਲੇ ਜਾਓ, ਇੱਕ ਤੇ ਉਸ ਮਰਜ਼ਾਦਾ ਨੂੰ, ਉਹਦੇ ਕਾਨੂੰਨ, ਉਹਦੇ ਕਾਇਦੇ, ਉਹਦੀ ਰਹਿਤ ਮਰਜ਼ਾਦਾ ਹਰ ਇੱਕ ਧਰਮ ਦੀ ਆਪਣੀ ਵੱਖਰੀ ਹੈ, ਉਹਦੇ 'ਚ ਰਹੋ, ਫਿਰ ਉਹਦੇ 'ਚ ਰਹੋ। ਤੇ ਜਿਹੜੇ ਵੀਰ ਭਰਾ, ਮੈਂ ਤੁਹਾਨੂੰ ਬੇਨਤੀ ਕਰਦਾ, ਜਿਹੜੇ ਕ੍ਰਿਸਚਨ ਬਣ ਜਾਂਦੇ ਨੇ ਨਾ ਵੀਰ, ਉਹ ਜਨਰਲ ਕੈਟਾਗਰੀ 'ਚ ਆ ਜਾਂਦੇ ਨੇ। ਇਹ ਬੜੇ ਧਿਆਨ ਨਾਲ ਸਮਝਿਓ ਗੱਲ। ਕ੍ਰਿਸਚਨ ਧਰਮ ਨੂੰ ਜਨਰਲ ਕੈਟਾਗਰੀ 'ਚ ਰੱਖਿਆ ਗਿਆ। ਤੇ ਜੇ ਤੁਸੀਂ ਨਈਅਰ ਅਈਅਰ ਆਪਣੇ ਨਾਮ ਨਾਲ ਲਾਓਗੇ, ਤੁਹਾਡੀਆਂ ਸਹੂਲਤਾਂ ਕੱਟੀਆਂ ਜਾਣੀਆਂ। ਆਖੋ ਸਤਨਾਮ
ਵਾਹਿਗੁਰੂ ਜੀ।
ਵੱਡਾ ਕਾਰਨ ਆਹ ਹੈ ਵੀ ਅਸੀਂ ਨਾਂ ਨਹੀਂ ਬਦਲ ਸਕਦੇ, ਸਹੂਲਤਾਂ ਵੀ ਲੈਣੀਆਂ, ਧਰਮ ਵੀ ਬਦਲਣਾ। ਸੋ ਇਸ ਕਰਕੇ ਬੜਾ ਇਹਦੇ ਜਦੋਂ ਪੜ੍ਹੋਗੇ ਤੁਸੀਂ, ਵਿੱਚੋਂ ਕਈ ਕੁਛ ਹੀ ਹੈ, ਬਹੁਤ ਕੁਝ ਮਿਲਦਾ ਹੈ। ਤੋ ਸੱਚੇ ਪਾਤਸ਼ਾਹ ਮਿਹਰ ਕਰਨ, ਧਰਮ ਕਿਸੇ ਨੂੰ ਲਾਲਚ ਦੇ ਕੇ ਧਰਮੀ ਨਹੀਂ ਬਣਾਇਆ ਜਾ ਸਕਦਾ। ਲਾਲਚ ਵਾਲਾ ਬੰਦਾ ਨਾ ਤਾਂ ਕੁਰਬਾਨੀ ਕਰ ਸਕਦਾ ਹੈ, ਨਾ ਧਰਮ ਦੇ ਵਾਸਤੇ ਉਹ ਆਪਣੀ ਜਾਨ ਦੇ ਸਕਦਾ ਹੈ। ਕਿਉਂਕਿ ਧੰਨ ਗੁਰੂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਮਹਾਰਾਜ 14 ਜੰਗਾਂ ਲੜਦੇ ਨੇ, 14 ਹੀ ਜਿੱਤਦੇ ਨੇ। ਕਿਉਂ ਜਿੱਤਦੇ ਨੇ? ਕਿਉਂਕਿ ਉਹਨਾਂ ਦੇ ਨਾਲ ਜਾਣ ਵਾਲੇ ਸਾਰੇ ਬਿਨਾਂ ਤਨਖਾਹਾਂ ਤੋਂ ਤੇ ਬਿਨਾਂ ਕਿਸੇ ਲਾਲਚ ਤੋਂ ਸੀ, ਮਰ ਨਹੀਂ ਜਾਂਦੇ ਸੀ। ਆਖੋ ਸਤਨਾਮ
ਵਾਹਿਗੁਰੂ ਜੀ।
ਤੁਹਾਡੇ ਵਿੱਚ ਇੱਕ ਬਹੁਤ ਵੱਡੀ ਉਦਾਹਰਨ ਹੈ ਭਾਈ ਡੱਲਾ, ਦਮਦਮਾ ਸਾਹਿਬ ਦੀ ਧਰਤੀ।